Isso aí.
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅੱਜ ਅਸੀਂ ਦਰਿਆ ਦੇ ਵਿੱਚ ਆ। ਸਾਰੇ ਵੀ ਸੋਚਦੇ ਹੋਣਗੇ ਕਿੱਥੇ ਬੋਟ ਚੱਲ ਰਹੀ ਆ। ਬੋਟ ਜਿਹੜੀ ਅਸੀਂ ਗੋਇੰਦਵਾਲ ਸਾਹਿਬ ਜਿਹੜਾ ਪੁਲ ਦੇ ਉੱਪਰ ਲਾਗੇ ਦਰਿਆ ਵਗਦਾ ਆ ਤੇ ਉਹਦੇ ਲਾਗੇ ਅਸੀਂ ਇੱਕ ਨੌਜਵਾਨ ਦੀ ਭਾਲ ਕਰ ਰਹੇ ਹਾਂ। ਮੈਂ ਨੌਜਵਾਨ ਇਦਾਂ ਦਿਖਾ ਲੂੰਗਾ, ਤੁਸੀਂ ਦੇਖ ਸਕਦੇ ਆ ਕਿੰਨਾ ਸਰਦਾਰ ਮੁੰਡਾ ਆ, ਜਿਹਨੂੰ ਅੱਜ ਛਾਲ ਮਾਰੀ ਨੂੰ ਤਕਰੀਬਨ ਅੱਜ ਪੰਜਵਾਂ ਛੇਵਾਂ ਦਿਨ ਹੋ ਚੁੱਕਾ ਆ। ਤੇ ਇਹਦਾ ਜਿਹੜਾ ਪਰਿਵਾਰ ਆ ਰੋਡ ਦੇ ਉੱਪਰ ਜਿੱਥੋਂ ਆਪਾਂ ਬੋਟ ਪਾਈ ਆ, ਕਿਵੇਂ ਰੋ ਰਿਹਾ, ਕੁਰਲਾ ਰਿਹਾ। 6-7 ਦਿਨ ਤੋਂ ਇੰਨਾ ਸੋਹਣਾ ਨੌਜਵਾਨ ਜਿਹੜਾ ਗਾਇਬ ਹੋਏ ਨੂੰ ਹੋ ਚੁੱਕਿਆ। ਸਿਰਫ ਮੋਟਰਸਾਈਕਲ ਤੇ ਆਉਂਦਾ ਦੀਂਹਦਾ ਆ। ਤੇ ਜਦੋਂ ਇਸ ਨੌਜਵਾਨ ਨੇ ਛਾਲ ਮਾਰੀ ਆ ਤੇ ਇੱਕ ਲਾਗੇ ਨੌਜਵਾਨ ਹੋਰ ਸੀ, ਉਹਨੇ ਜੈਕਟ ਲਾਹੀ ਆ, ਜੈਕਟ ਲਾਹ ਕੇ ਮੋਟਰਸਾਈਕਲ ਤੇ ਰੱਖੀ ਆ ਤੇ ਮੋਬਾਈਲ ਜਿਹੜਾ ਉਹਨੂੰ ਫੜਾਇਆ ਤੇ ਆਪ ਜਿਹੜੀ ਗੋਇੰਦਵਾਲ ਸਾਹਿਬ ਦੇ ਪੁਲ ਦੇ ਉੱਪਰ ਤੋਂ ਜਿਹੜੀ ਛਾਲ ਮਾਰ ਦਿੱਤੀ। ਤੇ ਛਾਲ ਜਦੋਂ ਮਾਰੀ ਤੇ ਫਿਰ ਕਹਿੰਦਾ ਸੀ ਮੈਨੂੰ ਬਚਾ ਲਓ, ਪਰ ਜਦੋਂ ਫਿਰ ਇੱਕ ਵਾਰੀ ਛਾਲ ਮਾਰ ਦਿੱਤੀ, ਫਿਰ ਬਚਣਾ ਬੜਾ ਔਖਾ ਆ। ਤੇ ਮੈਂ ਇਹ ਗੱਲ ਕਰਦਾ, ਕਿੰਨਾ ਸੋਹਣਾ ਨੌਜਵਾਨ ਦੇਖੋ, ਅਜੇ ਤੱਕ ਇਹਨੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕਰਨਾ ਸੀ, ਮੰਗਣੀ ਹੋਈ ਸੀ ਇਹਦੀ, ਵਿਆਹ ਹੋਣਾ ਸੀ ਤੇ ਮੰਗਣੀ ਹੋਈ ਸੀ, ਵਿਆਹ ਹੋਣਾ ਸੀ ਤੇ ਜਿਹੜਾ ਤੇ ਪਹਿਲਾਂ ਹੀ ਜਿਹੜਾ ਇਸ ਨੌਜਵਾਨ ਨੇ ਆਪਣੀ ਜੀਵਨ ਲੀਲਾ ਜਿਹੜੀ ਸਮਾਪਤ ਕਰ ਲਈ ਆ। ਆਪਾਂ ਬਹੁਤ ਵਾਰ ਆਪਾਂ ਜਿਹੜੀਆਂ ਬੋਡੀਆਂ ਜਦੋਂ ਲੱਭਦੇ ਆਂ, ਜਦੋਂ ਇਦਾਂ ਦਾ ਜਵਾਨ ਨੌਜਵਾਨ ਦੀ ਜਦੋਂ ਬੋਡੀ ਲੱਭਦੇ ਤਾਂ ਉਦੋਂ ਬੜਾ ਮਨ ਦੁਖੀ ਹੁੰਦਾ, ਕਿਉਂਕਿ ਪਰਿਵਾਰ ਅਸੀਂ ਦੇਖ ਨਹੀਂ ਸਕਦੇ ਪਰਿਵਾਰਾਂ ਨੂੰ, ਜੋ ਪਰਿਵਾਰਾਂ ਦੇ ਹਾਲਾਤ ਬਣਦੇ ਆ। ਪਰ ਇਹ ਨੌਜਵਾਨ ਤਾਂ ਹਨਾ, ਮਤਲਬ ਦੱਸਦੇ ਕੋਈ ਥੋੜੇ ਕੁ ਦਿਨਾਂ ਤੋਂ ਕੁਛ ਜਿੱਦਾਂ ਚਿੰਤਾ ਦੇ ਵਿੱਚ ਸੀਗਾ, ਪਰ ਗੱਲ ਨਹੀਂ ਸੀ ਦੱਸ ਰਿਹਾ ਕੁਝ ਵੀ। ਤੇ ਇਹੀ ਆਪਾਂ ਗੱਲ ਕਰਦੇ ਵੀ ਸਹਿਣਸ਼ੀਲਤਾ ਜਿਹੜੀ ਆ, ਕੋਈ ਗੱਲ ਕਰਨ ਦਾ, ਕਿਸੇ ਦੇ ਨਾਲ ਕੋਈ ਗੱਲ ਆਪਣੀ ਸ਼ੇਅਰ ਨਹੀਂ ਕਰਨੀ, ਸਹਿਣਸ਼ੀਲਤਾ ਖਤਮ ਹੁੰਦੀ ਜਾ ਰਹੀ। ਜੇ ਕੋਈ ਕਿਸੇ ਨੂੰ ਕੁਝ ਕਹਿੰਦਾ ਆ, ਉਹ ਅੱਜ ਦੇ ਟਾਈਮ ਦੇ ਵਿੱਚ ਕੋਈ ਸੁਣਦਾ ਨਹੀਂ। ਤੇ ਆਪਾਂ ਉਹੀ ਅੱਗੇ ਵੀ ਕਰਦੇ ਹੁੰਦੇ ਆ ਵੀ ਇਹ ਤਾਂ ਜਾ ਕੇ ਜੇ ਕੋਈ ਹੈਗੀ ਆ, ਕੋਈ ਕਿਸੇ ਦੇ ਨਾਲ ਗੱਲ ਸ਼ੇਅਰ ਕਰੋ ਜਾਂ ਗੁਰਦੁਆਰਾ ਸਾਹਿਬ 'ਚ ਜਾਓ, ਬਾਣੀ ਪੜ੍ਹੋ, ਬਾਣੀ ਦੇ ਨਾਲ ਜੁੜੋ। ਫਿਰ ਦੇਖਿਓ ਜਦੋਂ ਗੁਰੂ ਦੇ ਲੜ ਲੱਗਦੇ ਆ ਆਪਾਂ ਤੇ ਆਪੇ ਹੀ ਕੁਛ ਨਾ ਕੁਛ, ਜਦੋਂ ਆਪਾਂ ਕੁਛ ਵੀ ਮਨ ਦੇ ਵਿੱਚ ਕੋਈ ਇਹੋ ਜਿਹੇ ਵਿਚਾਰ ਆਉਂਦੇ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਬੈਠ ਜਾਓ, 10 ਮਿੰਟ ਬੈਠ ਕੇ ਉੱਥੇ ਸਿਮਰਨ ਹੀ ਕਰ ਲਓ, ਤਾਂ ਮਤਲਬ ਮਨ ਜਿਹੜਾ ਉੱਥੇ ਬੰਦੇ ਦਾ ਲੱਗ ਜਾਂਦਾ। ਤੇ ਜੇ ਕੋਈ ਇਦਾਂ ਦੇ ਵਿਚਾਰ ਆਉਂਦੇ ਆ ਤੇ ਉਹ ਜਿਹੜਾ ਬੰਦਾ ਉਧਰ ਨੂੰ ਗਲਤ ਪਾਸੇ ਨਹੀਂ ਜਾਂਦਾ। ਕਦੀ ਇਹ ਕੰਮ ਕਰਕੇ ਦੇਖਿਓ ਆ, ਮਤਲਬ ਬਹੁਤ ਬੰਦਾ ਕਈ ਵਾਰੀ ਜ਼ਿੰਦਗੀ ਦੇ ਵਿੱਚ ਕਈ ਇਹੋ ਜਿਹੇ ਮੋੜ ਆ ਜਾਂਦੇ ਆ ਤੇ ਬੰਦੇ ਦਾ ਮਨ ਜਿਹੜਾ ਦੁਖਦਾ ਕਈ ਵਾਰੀ, ਪਰ ਉਸ ਟਾਈਮ ਤੇ ਜਾ ਕੇ ਮਹਾਰਾਜ ਦੇ ਲੜ ਲੱਗੋ ਜਾ ਕੇ। ਜਿੱਦਾਂ ਸਾਡਾ ਕੱਲ੍ਹ ਕਿਸੇ ਨੇ ਕੋਈ ਫੇਕ ਆਈਡੀ ਦੇ ਉੱਪਰ ਸਾਡੀ ਪੋਸਟ ਪਾਈ ਆ, ਸਾਰੇ ਭਰਾ ਸੀਗੇ, ਉਹਨੂੰ ਇਹ ਨਹੀਂ ਪਤਾ ਵੀ ਆਹ ਦੇਖ ਕਿੱਦਾਂ ਬੋਡੀਆਂ ਲੱਭਦੇ ਪਏ ਆ। ਇਸ ਪਰਿਵਾਰ ਦੀ ਸਾਡੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਸਿਰਫ ਇੱਕ ਇਨਸਾਨੀਅਤ ਆ। 1 ਰੁਪਈਆ ਤੱਕ ਇਸ ਪਰਿਵਾਰ ਤੋਂ ਨਾ ਕੋਈ ਲੈਣਾ ਤੇ ਨਾ ਹੀ ਮਹਾਰਾਜ ਕਦੀ ਇਸ ਚੀਜ਼ ਤੋਂ ਕਦੀ ਅਸੀਂ ਸੋਚੀਏ ਵੀ ਇੱਧਰ ਨੂੰ ਵੀ ਇਸ ਪਰਿਵਾਰ ਤੋਂ ਕੋਈ ਰੁਪਈਆ ਲਈਏ। ਤੇ ਗੱਡੀਆਂ ਆਉਂਦੀਆਂ, ਸਾਡੀ ਟੀਮ ਆਉਂਦੀ ਆ, ਦੋ ਗੱਡੀਆਂ ਆਈਆਂ, ਪੂਰੀ ਟੀਮ ਆਈ ਆ, ਤੇਲ ਦਾ ਖਰਚਾ ਸਾਰਾ ਕੁਝ। ਕਦੀ ਦੇਖਿਆ ਵੀ ਕਿੱਦਾਂ ਇਹ ਅੱਜ ਦੀ ਨਹੀਂ ਸੇਵਾ ਚੱਲਦੀ। ਲੋਕਾਂ ਨੇ ਹੜ੍ਹਾਂ ਦੇ ਵਿੱਚ ਸਾਨੂੰ ਬਹੁਤ ਦੇਖਿਆ, ਪਰ ਤੁਹਾਨੂੰ ਇਹ ਨਹੀਂ ਪਤਾ ਵੀ ਇਹ ਤਾਂ ਸੇਵਾਵਾਂ ਜਿਹੜੀਆਂ 2015 ਤੋਂ ਚੱਲ ਰਹੀਆਂ, ਜਿਹੜੀਆਂ ਇਹ ਸੇਵਾਵਾਂ 2019 ਤੋਂ ਲੱਭ ਲੱਭ ਕੇ ਅਸੀਂ ਲੋਕਾਂ ਨੂੰ ਬੋਡੀਆਂ ਦਿੰਦੇ ਆ। ਕਦੀ ਅੱਜ ਤੱਕ ਕੋਈ ਕਹਿ ਦੇ, ਸੈਂਕੜੇ ਅਸੀਂ ਬੋਡੀਆਂ ਲੱਭ ਕੇ ਦੇਤੀਆਂ, ਕਦੀ ਕੋਈ ਕਹਿ ਦੇ ਵੀ ਅਸੀਂ ਕਿਸੇ ਤੋਂ ਰੁਪਈਆ ਵੀ ਲਿਆ ਹੋਵੇ। ਬਿਲਕੁਲ ਫ੍ਰੀ ਸੇਵਾਵਾਂ ਕਰਦੇ ਆ। ਹੁਣ ਆਹ ਕਿਸ਼ਤੀ ਥੱਲੇ ਲੱਗ ਗਈ ਆ, ਦੇਖੋ ਦਰਿਆ ਦੇ ਵਿੱਚ ਹੁਣ ਥੱਲੇ ਲੱਗ ਗਈ ਆ, ਪਾਣੀ ਸਾਡੀ ਲੀਕ ਵੀ ਹੋ ਗਈ ਆ। ਤੇ ਕਿਸ਼ਤੀ ਇਹ ਕਿਸੇ ਨੂੰ ਦਿੱਤੀ ਸੀਗੀ ਸੇਵਾਵਾਂ ਦੇ ਵਿੱਚ, ਉਹਨੇ ਪਾੜ ਕੇ ਦੇਤੀ ਤੇ ਆਹ ਲੀਕ ਵੀ ਹੋ ਗਈ। ਤੇ ਹੁਣ ਆਹ ਪਾਣੀ ਦੇ ਵਿੱਚ, ਲੀਕ ਦੇ ਵਿੱਚ ਅਸੀਂ ਬੋਡੀ ਲੱਭ ਰਹੇ ਆਂ। ਆਹ ਨੌਜਵਾਨ ਦੀ ਬੋਡੀ ਆ, ਪਾਣੀ ਲੀਕ ਦੇ ਵਿੱਚ ਦੇਖੋ, ਬੋਡੀ ਕਿਸ਼ਤੀ ਵਿੱਚ ਪਾਣੀ ਭਰਿਆ ਆ। ਹੁਣ ਟੀਮ ਦਾ ਮੈਂਬਰ ਥੱਲੇ ਉਤਰੂਗਾ ਤੇ ਇਹਨੂੰ ਜਾ ਕੇ ਧੱਕੂਗਾ। ਇਹ ਗੱਲਾਂ ਨੈੱਟ ਦੇ ਉੱਪਰ ਕਰਨੀਆਂ ਬੜੀਆਂ ਸੁਖਾਲੀਆਂ, ਬੜੀਆਂ ਸੁਖਾਲੀਆਂ, ਜੋ ਮਰਜ਼ੀ ਬੋਲ ਦੋ, ਹਨਾ, ਮਨ ਦੁਖਦਾ। ਚਲੋ ਆਪਾਂ ਤਾਂ ਕਹਿੰਦੇ, ਪਰ ਮੇਰੇ ਜਿਹੜੇ ਚਾਹਣ ਵਾਲੇ ਸਾਡੀ ਸੰਸਥਾ ਦੇ ਨਾਲ ਜਿਹੜੇ ਪਿਆਰ ਕਰਦੇ ਆ, ਉਹ ਬਹੁਤ ਵਿਚਾਰੇ ਹਨਾ ਫੋਨ ਕਰਦੇ ਆ, ਬਾਈ ਇਹ ਤੁਹਾਡੀ ਪੋਸਟ ਪਈ ਆ ਤੇ ਹਨਾ ਪੋਸਟ ਪਈ ਆ। ਉਹ ਸਾਡੇ ਤੇ ਨਹੀਂ, ਅਸਲ ਦੇ ਵਿੱਚ ਉਹ ਵੀਰ ਸਾਡਾ ਭਰਾ ਭਾਨਾ, ਭਾਨੇ ਦੀ ਨਾਲ ਉਹਨੇ ਪਾਈ ਆ ਤੇ ਨਾਲ ਸਾਡਾ ਵੀ ਉਹਨੇ ਪੋਸਟ ਜਿਹੜੀ ਉੱਪਰੋਂ ਲਿਖ ਦਿੱਤਾ। ਚਲੋ ਉਹਦੀ ਭਰਾ ਦੀ ਮਰਜ਼ੀ ਆ ਹਨਾ, ਉਹਨੂੰ ਕੋਈ ਗੱਲ, ਜਿੱਥੋਂ ਗੱਲ ਹੈਗੀ ਗੱਲ ਕਰੇ ਸਾਡੇ ਨਾਲ, ਪਰ ਪਤਾ ਹੀ ਨਹੀਂ ਫੇਕ ਆਈਡੀ ਆ। ਤੇ ਬਾਕੀ ਚਲੋ ਆਪਾਂ ਇਹ ਗੱਲ ਕਰਦੇ ਆਂ ਵੀ ਇਹ ਭਰਾ ਦੀ ਇਹੀ ਅਰਦਾਸ ਕਰੋ ਸਾਰੀਆਂ ਸੰਗਤਾਂ, ਇਹ ਭਰਾ ਦੀ ਬੋਡੀ ਲੱਭ ਪਏ। ਤੇ ਪਰਿਵਾਰ ਬਹੁਤ ਦੁਖੀ ਆ, ਪਰਿਵਾਰ ਇਸ ਲਈ ਰੋਡ ਦੇ ਉੱਪਰ, ਪੁਲ ਦੇ ਉੱਪਰ ਖੜਾ ਆ ਤੇ ਰੋ ਰਿਹਾ। ਅੰਮ੍ਰਿਤਧਾਰੀ ਪਰਿਵਾਰ ਆ, ਅੰਮ੍ਰਿਤ ਚੋਲਾ ਪਾਇਆ ਬਾਪੂ ਜੀ ਨੇ, ਇਹਦੇ ਜਿਹੜੇ ਫਾਦਰ ਸਾਹਿਬ ਆ ਉਹਨਾਂ ਨੇ ਨਾ ਚੋਲਾ ਪਾਇਆ। ਆਹ ਦੇਖੋ ਟੀਮ ਹੁਣ ਥੱਲੇ ਉਤਰੀ ਆ, ਜਿੱਥੇ ਪਾਣੀ ਹੁਣ ਪਾਣੀ ਆਊਗਾ, ਹੁਣ ਫੇਰ ਠੰਡੇ ਪਾਣੀ ਦੇ ਵਿੱਚ ਵੜਨਾ। ਕਦੀ ਯਾਰ ਆ ਕੇ ਤਾਂ ਦੇਖੋ ਕਿਵੇਂ ਸੇਵਾਵਾਂ ਚੱਲਦੀਆਂ, ਸਾਡੀ ਟੀਮ ਕਿਵੇਂ ਕਰਦੀ ਆ। ਕਦੀ ਇਹਨਾਂ ਤੋਂ, ਆਪਣਾ ਭਰਾਵਾਂ ਤੋਂ ਅਸੀਂ ਕਹਾਂਗੇ ਅਸੀਂ ਪੈਸੇ ਦੀ ਭਾਲ ਕਰਨਾ, ਪਰ ਉਹਦੀ ਪਰਿਵਾਰ ਦੀ ਇਸ ਦੇ ਜਿਹੜੇ ਹਾਲਾਤ ਆ ਨਾ, ਉਹਦੇ ਨਾਲ ਦੁੱਖ ਵੰਡਾਉਣਾ, ਅਸੀਂ ਨਾਲ ਖੜਨਾ ਜਾ ਕੇ। ਇਹ ਯਾਰ ਕਿਸੇ ਨਾਲ ਖੜ ਕੇ ਤਾਂ ਦੇਖੋ ਯਾਰ, ਤੁਸੀਂ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਆ। ਹੁਣ ਉਹਦੇ ਨਾਲ ਹੁੰਨੇ ਆ, ਅਸੀਂ ਚਾਹੁੰਦੇ ਆ, ਹੁਣ ਅਸੀਂ ਜਾਣਾ ਨਹੀਂ, ਕੱਲ੍ਹ ਵੀ ਇੱਥੇ ਰਹਿਣਾ, ਬੋਡੀ ਲੱਭ ਕੇ ਦੇਣੀ ਆ 5-6 ਦਿਨਾਂ, ਕਿਉਂਕਿ ਅਸੀਂ ਫਤਿਹਗੜ੍ਹ ਸਾਹਿਬ ਗਏ ਹੋਏ ਸੀ, ਉੱਥੇ ਲੰਗਰ ਲਾਇਆ ਸੀ, ਉੱਥੇ ਸੀਗੇ ਸਾਰੀ ਟੀਮ ਸਾਡੀ। ਫਿਰ ਬਡਾਲੇ ਪਿੰਡ ਇੱਥੋਂ ਤਕਰੀਬਨ 1.5 ਘੰਟਾ ਲੱਗਦਾ, ਜਿੱਥੇ ਜ਼ਮੀਨਾਂ ਪੱਧਰ ਕਰਨ ਦੀਆਂ ਸੇਵਾਵਾਂ ਚੱਲ ਰਹੀਆਂ। ਹਜੇ ਤੱਕਰ ਸਾਰੀਆਂ ਘਰਾਂ ਦੇ ਵਿੱਚ ਲੋਕ ਬੈਠ ਗਏ ਆ, ਸਾਡੀਆਂ ਸੇਵਾਵਾਂ ਹਜੇ ਤੱਕਰ ਅੱਜ ਘੱਟੋ ਘੱਟ 8-9 ਟਰੈਕਟਰ ਬਡਾਲਾ ਪਿੰਡ ਦੇ ਵਿੱਚ ਚੱਲਣ ਡਏ, ਜਿਹੜੀਆਂ ਜ਼ਮੀਨਾਂ ਪੱਧਰ ਕਰਨ ਡਏ ਆ ਜਿਹੜੇ ਆਪਣੇ ਆ। ਬਾਕੀ ਜਿਹੜੇ ਹੋਰ ਤੇਲ ਪਾਉਂਦੇ ਉਹ ਤਾਂ ਪਤਾ ਨਹੀਂ ਕਿੰਨੇ ਕੁ ਟਰੈਕਟਰ ਹੋਣਗੇ, ਪਰ ਉੱਥੇ ਹਜੇ ਤੱਕਰ ਸੇਵਾਵਾਂ ਚੱਲ ਰਹੀਆਂ। ਤੇ ਇਹ ਸੇਵਾਵਾਂ ਕਰਦਿਆਂ ਨੂੰ ਫੇਕ ਆਈਡੀ ਤੇ ਕਮੈਂਟ ਮਾਰ ਦੇਣਾ, ਪੋਸਟ ਪਾ ਦੇਣੀ, ਫਿਰ ਮਨ ਤਾਂ ਚਲੋ ਆਪਾਂ ਤਾਂ ਪ੍ਰਮਾਤਮਾ ਨੂੰ, ਮੈਂ ਉਸ ਟਾਈਮ ਜਦੋਂ ਮਨ ਦੁਖਿਆ, ਜਦੋਂ ਪੋਸਟ ਪਈ, ਚਲੋ ਪ੍ਰਮਾਤਮਾ ਨੂੰ ਯਾਦ ਕਰ ਲਿਆ, ਪਰ ਜਿਹੜੇ ਸਾਡੇ ਚਾਹਣ ਵਾਲੇ ਆ ਉਹਨਾਂ ਨੂੰ ਦੁੱਖ ਲੱਗਦਾ। ਬਹੁਤ ਫੋਨ ਆਏ ਸਾਨੂੰ। ਇਹੀ ਆ ਭਰਾ ਜਿਹੜਾ ਇਦਾਂ ਹੀ ਕਿਸੇ ਨੇ ਕੋਈ ਦਿਲ ਦੁਖਾ ਦਿੱਤਾ। ਅੱਜ ਦੇ ਟਾਈਮ ਦੇ ਵਿੱਚ ਕੋਈ ਨਾ ਕਿਸੇ ਦਾ ਦਿਲ ਦੁਖਾਇਆ ਕਰੋ ਤੇ ਦਿਲ ਕਿਸੇ ਨੂੰ ਨਾ ਦੁਖਾਇਆ ਕਰੋ। ਤੇ ਤਾਂ ਹੀ ਜੇ ਜਦੋਂ ਆਪਾਂ ਕਿਸੇ ਨੂੰ ਇਦਾਂ ਕਰਦੇ ਆਂ, ਕੀ ਪਤਾ ਇਹਦੇ ਕੀ ਮਨ ਦੇ ਵਿੱਚ ਇਹ ਵੀਰ ਲੈ ਗਿਆ ਤੇ ਜਿਹੜਾ ਇਸ ਟਾਈਮ ਵਿਚਾਰੇ ਨੇ ਛਾਲ ਮਾਰ ਦਿੱਤੀ। ਅੱਜ 6-7 ਦਿਨ ਹੋ ਗਏ ਆ। ਹੁਣ ਜਦੋਂ ਬੋਡੀ ਲੱਭਣੀ ਆ, ਸਾਨੂੰ ਪਤਾ ਬੋਡੀ ਕਿਵੇਂ, ਕਿੱਦਾਂ ਦੀ, ਕੀ ਹਾਲਾਤ ਬਣੇ ਹੋਣਗੇ। ਬਹੁਤ ਬੁਰੇ ਹਾਲਾਤ ਹੁੰਦੇ ਆ ਉਸ ਟਾਈਮ ਬੋਡੀ ਦੇ, ਤੇ ਬੜਾ ਔਖਾ ਹੋ ਜਾਂਦਾ। ਹੁਣ ਸਾਨੂੰ ਤਕਰੀਬਨ ਇੱਥੋਂ ਘੱਟੋ ਘੱਟ 20-25 ਕਿਲੋਮੀਟਰ ਦਾ ਜਿਹੜਾ ਉਹ ਸਾਨੂੰ ਛਾਣਬੀਣ ਕਰਨੀ ਪੈਣੀ ਆ, ਕਿਉਂਕਿ ਬੋਡੀ ਦਰਿਆਵਾਂ ਦੇ ਵਿੱਚ ਜਿਹੜੀ ਲੱਭਣੀ ਆ, ਸਾਡਾ ਜਿੰਨਾ ਕੁ ਐਕਸਪੀਰੀਅੰਸ ਹੈਗਾ ਆ, ਦਰਿਆਵਾਂ ਦੇ ਵਿੱਚ ਬੋਡੀ ਲੱਭਣੀ ਬੜੀ ਮੁਸ਼ਕਲ ਆ। ਨਹਿਰਾਂ 'ਚ ਲੱਭ ਪੈਂਦੀ ਆ, ਸਾਨੂੰ ਪਤਾ ਨਹਿਰਾਂ 'ਚ ਕਿਤੇ ਨਹੀਂ ਜਾਣੀ ਬੋਡੀ, ਪਰ ਦਰਿਆਵਾਂ 'ਚ ਲੱਭਣੀ ਸਾਡੇ ਲਈ ਬਹੁਤ ਵੱਡਾ ਚੈਲੰਜ ਹੁੰਦਾ। ਕਈ ਕਈ ਵਾਰ ਬੋਡੀਆਂ ਜਦੋਂ ਉੱਪਰ ਜਾ ਕੇ ਲੱਗ ਜਾਂਦੀਆਂ, ਕਈ ਵਾਰ ਕੁੱਤੇ ਮੂੰਹ ਮਾਰ ਜਾਂਦੇ, ਕੋਈ ਜਾਨਵਰ ਮੂੰਹ ਹੋਰ ਮਾਰ ਜਾਂਦੇ। ਫਿਰ ਬੋਡੀਆਂ ਕਈ ਵਾਰ ਕੀ ਤਾਂ ਜਾਂਦੀਆਂ ਰੇਤਾ ਦੇ ਨਾਲ ਲੱਗ ਜਾਂਦੀਆਂ ਤੇ ਉੱਪਰ ਰੇਤਾ ਪੈ ਜਾਂਦੀ ਆ, ਫਿਰ ਬੋਡੀ ਨਹੀਂ ਲੱਭਦੀ, ਫਿਰ ਬੜਾ ਔਖਾ ਹੋ ਜਾਂਦਾ ਆ। ਤੇ ਜੀ ਸਭ ਤੋਂ ਵੱਡੀ ਗੱਲ, ਜਦੋਂ ਬੋਡੀ ਤਾਂਹ ਆਈ, ਉਸੇ ਟਾਈਮ ਇਹਨੂੰ ਰੈਸਕਿਊ ਕਰਨਾ ਸਭ ਤੋਂ ਵੱਡੀ ਗੱਲ ਆ ਵੀ ਉਸੇ ਟਾਈਮ ਅਸੀਂ ਬੋਡੀ ਨੂੰ ਰੈਸਕਿਊ ਕਰਾਂਗੇ ਤਾਂ ਹੀ ਉਹਨੂੰ ਜਿਹੜਾ ਉਹਨੂੰ ਸਹੀ ਸਲਾਮਤ ਮਿਲੂਗੀ। ਨਹੀਂ ਤਾਂ ਜੇ ਬੋਡੀ ਤਾਂਹ ਰਹਿ ਗਈ, ਫਿਰ ਜਾਨਵਰ ਮੂੰਹ ਮਾਰ ਜਾਂਦੇ ਆ। ਫਿਰ ਜਾਨਵਰ ਕੁਛ ਨਾ ਕੁਛ ਜਿਹੜਾ ਉਹਨੂੰ ਨੁਕਸਾਨ ਕਰ ਜਾਂਦੇ ਆ ਬੋਡੀ ਨੂੰ। ਬਹੁਤ ਬੋਡੀਆਂ ਅਸੀਂ ਬੋਰਿਆਂ 'ਚ ਪਾ ਪਾ ਕੇ ਲੈ ਕੇ ਗਏ ਆ ਤੇ ਪਛਾਣ 'ਚ ਨਹੀਂ ਆਉਂਦੀਆਂ। ਜਦੋਂ ਇੰਨੇ ਦਿਨ ਹੋ ਜਾਂਦੇ ਆ, ਫਿਰ ਬੜਾ ਔਖਾ ਹੋ ਜਾਂਦਾ ਆ। ਪਰ ਮੈਂ ਇਹ ਗੱਲ ਕਰਦਾ, ਇਹ ਬਹੁਤ ਗੰਭੀਰ ਮੁੱਦਾ ਆ ਜਿਹੜਾ ਅਸੀਂ ਇਦਾਂ ਦੇ ਕਈ ਨੌਜਵਾਨ ਜਿਹੜੇ ਉਹ ਮਰਦੇ ਜਾ ਰਹੇ ਆ, ਮਰਦੇ ਜਾ ਰਹੇ ਆ ਕਈ ਨੌਜਵਾਨ ਜਿਹੜੇ। ਤੇ ਚਲੋ ਹੁਣ ਸਾਨੂੰ ਬੋਟ ਚਲਾਉਣੀ ਪੈਣੀ ਆ ਤੇ ਮੈਂ ਬੰਦ ਕਰਦਾ, ਕਿਉਂਕਿ ਪਿੱਛੇ ਨੌਜਵਾਨ, ਮੇਰੀ ਟੀਮ ਜਿਹੜੀ, ਦੇਖੋ ਠੰਡੇ ਪਾਣੀ ਦੇ ਵਿੱਚ ਜਿਹੜਾ ਤੁਰਨਾ ਪੈਂਦਾ ਆ। ਇਹ ਬੜਾ ਸੌਖਾ ਕਹਿਣਾ ਵੀ ਹਨਾ, ਸੇਵਾਵਾਂ ਜੋਖਮ ਦੇ ਵਿੱਚ, ਆਪਣੀਆਂ ਜਾਨ ਜੋਖਮ ਚ ਪਾ ਕੇ ਭਰਾ ਸਾਡੀ ਸਾਰੀ ਟੀਮ ਜਿਹੜੀ ਇਹੋ ਜਿਹੇ ਕਾਰਜ ਕਰਦੀ ਆ। ਤੇ ਦੇਖੋ ਕਿਵੇਂ ਤੇ ਆਹ ਪਾਣੀ ਲੀਕੇਜ ਵੀ ਹੋ ਗਿਆ, ਇੱਥੋਂ ਪਾਣੀ ਭਰ ਰਿਹਾ। ਤੇ ਇਹ ਲੀਕੇਜ ਜਿਹੜੀ ਕਿਸੇ ਨੂੰ ਸੇਵਾ ਦੇ ਵਿੱਚ ਦਿੱਤੀ ਸੀ, ਕੋਈ ਬਾਈ ਕਹਿੰਦੇ ਸੀ ਅਸੀਂ ਬੰਨ੍ਹ ਬੰਨ੍ਹਣਾ ਤੇ ਉਹ ਸੇਵਾਵਾਂ ਦੇ ਵਿੱਚ ਕੀਤੀ, ਉੱਥੋਂ ਜਿਹੜੀ ਇਹ ਉਹਨਾਂ ਨੇ ਨੁਕਸਾਨ ਹੋ ਗਿਆ ਬੋਟ ਦਾ। ਹੁਣ ਅੱਜ ਆਏ ਆ ਸੇਵਾਵਾਂ ਦੇ ਵਿੱਚ ਲੈ ਕੇ ਤੇ ਬੋਟ ਦੇ ਵਿੱਚ ਪਾਣੀ ਭਰਨ ਲੱਗ ਪਿਆ। ਪਰ ਫਿਰ ਵੀ ਸਾਡੀ ਟੀਮ ਜਿਹੜੀ, ਆਪਾਂ ਸਵੇਰ ਦੇ ਜਿਹੜੇ ਇੱਥੇ ਬੋਡੀ ਦੀ ਜਿਹੜੀ ਭਾਲ ਕਰ ਰਹੇ ਆ, ਤਕਰੀਬਨ ਆਪਾਂ 7-8 ਕਿਲੋਮੀਟਰ ਦਾ ਦਾਇਰਾ ਜਿਹੜਾ ਉਹ ਛਾਣਬੀਣ ਕਰ ਲਈ ਆ, 7-8 ਕਿਲੋਮੀਟਰ ਦੂਰ ਜਾ ਚੁੱਕੇ ਆ। ਪਰ ਇਹ ਤਕਰੀਬਨ ਦਰਿਆ 25 ਕਿਲੋਮੀਟਰ ਦੇ ਦਾਇਰੇ 'ਚ ਇਹ ਲਾਸ਼ ਜਿਹੜੀ ਮਿਲਣੀ ਆ। ਹੁਣ ਜਿਹੜੇ ਹਾਲਾਤ, ਸਭ ਤੋਂ ਵੱਡੀ ਇਹ ਗੱਲ ਆ, ਹੁਣ ਜਿਹੜੇ, ਕਿਉਂਕਿ ਠੰਡ ਦੇ ਦਿਨ ਆ, ਕਈ ਵਾਰੀ ਬੋਡੀ ਠੰਡ ਦੇ ਵਿੱਚ ਨਹੀਂ ਉੱਪਰ ਉੱਠਦੀ ਤੇ ਤਾਂ ਕਰਕੇ ਕਈ ਵਾਰੀ ਦਿਨ ਲੱਗ ਜਾਂਦੇ ਆ। ਪਰ ਸਾਨੂੰ ਲਗਾਤਾਰ ਲਗਾਤਾਰ ਛਾਣਬੀਣ ਉਹ ਕਰਨੀ ਪੈਣੀ ਆ ਤੇ ਆਪਾਂ ਕਰਾਂਗੇ ਕੱਲ੍ਹ। ਕੱਲ੍ਹ ਜਿਹੜਾ ਫਿਰ ਦੁਬਾਰਾ 20-25 ਕਿਲੋਮੀਟਰ ਦੇ ਦਾਇਰੇ 'ਚ ਜਿਹੜੀ ਇਹ ਲੱਭਾਂਗੇ। ਹੁਣ ਪਾਣੀ ਭਰ ਚੁੱਕਾ ਆ ਤੇ ਮੈਂ ਬੇਨਤੀ ਕਰਦਾ ਸਾਰੀਆਂ ਸੰਗਤਾਂ ਨੂੰ ਵੀ ਆਪਾਂ ਹੁਣ ਜ਼ਰੂਰ ਲਾਈਵ ਕੱਟਾਂਗੇ। ਮੈਂ ਜ਼ਰੂਰ ਜਵਾਬ ਦੇਣਾ ਸੀ, ਇੱਕ ਆਹ ਦਿਖਾਲਣਾ ਸੀ ਜ਼ਰੂਰ ਵੀ ਇਦਾਂ। ਚਲੋ ਇਹ ਗੱਲ ਬਾਤ ਹੋ ਗਈ ਵੀ ਦਿਲ ਨਹੀਂ ਦੁਖਾਈਦਾ ਕਿਸੇ ਦਾ ਵੀ। ਕੀ ਪਤਾ ਇਸ ਨੌਜਵਾਨ ਨੂੰ ਦੱਸਦੇ ਵੀ ਕੋਈ ਕਿਸੇ ਨਾਲ ਗੱਲਬਾਤ ਨਹੀਂ ਸੀ, ਪਰ ਵਿਚਾਰਾ ਛਾਲ ਮਾਰ ਗਿਆ। ਤੇ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।